ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਮੌਸਮ ਜਿੱਦਾਂ ਹੁਣ ਤੁਹਾਨੂੰ ਪੰਜਾਬ ਦਾ ਪਤਾ ਹੀ ਹੈ ਨਾ, ਹਾਲਾਤ ਥੋੜੇ ਜਿਹੇ ਖਰਾਬ ਹੋਏ ਵੇ ਆ, ਪਰ ਚਲੋ ਫੇਰ ਵੀ ਮਾਲਕ ਦੀ ਬਹੁਤ ਕਿਰਪਾ ਹੈ। ਅੱਜ ਸਾਰੀ ਦਿਹਾੜੀ ਮੀਂਹ ਨਹੀਂ ਜੀ ਪਿਆ ਹਨਾ, ਐਨ ਸਾਫ਼। ਚਲੋ ਬੱਦਲਬਾਈ ਤਾਂ ਹੋਈ ਵੀ ਆ ਪਰ ਮੀਂਹ ਨਹੀਂ ਪਿਆ, ਲੰਘ ਗਿਆ ਟਾਈਮ ਸੋਹਣਾ। ਜਿੰਨੀ ਕੁ ਮੰਨ ਲਓ ਕੱਲ ਕਹਿ ਲਓ ਵੀ ਦਰਿਆ ਦਰੂ ਚ ਪਾਣੀ ਆਇਆ ਹੋਇਆ ਤਾਂ ਉਹਦੇ ਮੁਕਾਬਲੇ ਹੁਣ ਥੋੜਾ ਜਿਹਾ ਘਟ ਗਿਆ ਜੀ ਹਨਾ। ਨਦੀਆਂ ਨੁਦੀਆਂ ਵੀ ਨੀਵੀਆਂ ਹੋ ਗਈਆਂ। ਮਤਲਬ ਕਹਿ ਲਓ ਕੱਲ ਐਂ ਡਰ ਜਿਹਾ ਲੱਗਦਾ ਤਾ ਵੀ ਯਾਰ ਹੁਣ ਨਾ ਕੋਈ ਉਹੋ ਜਿਹੀ ਖਬਰ ਆ ਜਾਵੇ, ਹੁਣ ਨਾ ਅਨਾਉਂਸਮੈਂਟ ਹੋ ਜਾਵੇ ਕੋਈ ਗੁਰਦੁਆਰਾ ਸਾਹਿਬ 'ਚ। ਕੱਲ ਇਹੋ ਜਿਹੇ ਖਿਆਲ ਜੇ ਆਉਂਦੇ ਤੇ ਮਨ 'ਚ, ਪਰ ਚਲੋ ਮਾਲਕ ਦੀ ਕਿਰਪਾ ਰਹੀ, ਠੀਕ ਹੈ ਹਨਾ ਹੁਣ ਤੱਕ ਫਿਲਹਾਲ। ਤੇ ਜਿਹੜੇ ਭਾਈ ਆਪਣੇ ਏਰੀਏ ਹੋਏ ਆ ਜੀ ਪ੍ਰਭਾਵਿਤ ਹੜ੍ਹ ਤੋਂ, ਉਹਨਾਂ ਵਾਸਤੇ ਆਪਾਂ ਅਰਦਾਸ ਕਰਦੇ ਆ ਮਾਲਕ ਅੱਗੇ ਹਨਾ, ਭਾਈ ਉਹਨਾਂ ਨੂੰ ਬਲ ਬਖਸ਼ੇ। ਤੇ ਆਪਾਂ ਜ਼ਰੂਰ ਸੇਵਾ 'ਚ ਜਾਵਾਂਗੇ ਜ਼ਰੂਰ, ਪਰ ਥੋੜਾ ਜਿਹਾ ਰੁੱਕ ਕੇ ਜਾਵਾਂਗੇ ਜੀ, ਕਿਉਂਕਿ ਹੁਣ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਉੱਥੇ ਕਹਿ ਲਓ ਵੀ ਤੁਸੀਂ ਹੁਣ ਹਰੇਕ ਦਾਨੀ ਸੱਜਣ ਸੱਜਣ ਪਹੁੰਚਿਆ ਹੋਇਆ ਉੱਥੇ ਹਨਾ। ਅਸੀਂ ਥੋੜੀ ਸੇਵਾ ਅਸੀਂ ਕਹਿੰਦੇ ਆ ਵੀ ਥੋੜੀ ਰੋਕ ਕੇ ਕਰੀਏ, ਦਸ ਕੁ ਦਿਨ ਰੁਕ ਜਾਈਏ, ਕਿਉਂਕਿ ਹੁਣ ਇੱਕੇ ਲੱਖ ਤਾਂ ਹੱਲਾ ਪਿਆ ਹੋਇਆ। ਫੇਰ ਜਦੋਂ ਉਹਨਾਂ ਨੂੰ ਲੋੜ ਹੋਣੀ ਆ ਦਸ ਪੰਦਰਾਂ ਦਿਨ ਬਾਅਦ, ਫੇਰ ਕਿਸੇ ਨੇ ਨਹੀਂ ਜਾਣਾ। ਅਸੀਂ ਜਿੱਥੇ ਤੱਕ ਸਲਾਹ ਬਣਾਈ ਆ ਵੀ ਜਿੰਨਾ ਕੁ ਚਲੋ ਸਰਿਆ, ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਅਸੀਂ ਪਤਾ ਨਹੀਂ ਕਿਆ ਕਰ ਦੇਣਾ, ਜਿੰਨਾ ਕੁ ਸਰਿਆ ਉਨਾ ਕੁ ਲੈ ਕੇ ਜਾਵਾਂਗੇ, ਥੋੜੇ ਦਿਨ ਰੋਕ ਕੇ ਲੈ ਕੇ ਜਾਵਾਂਗੇ ਹਨਾ। ਤੇ ਉਹ ਤੁਹਾਨੂੰ ਦਿਖੇ ਜਾਣਾ ਜੀ ਆਉਂਦੇ ਬਲੌਗਾਂ 'ਚ। ਤੇ ਬਾਕੀ ਚਲੋ ਇਹ ਤਾਂ ਗੱਲਾਂ ਚੱਲਦੀਆਂ ਰਹਿਣੀਆਂ। ਅੱਜ ਜਿੱਦਾਂ ਹੁਣ ਤੁਹਾਨੂੰ ਪਤਾ ਬਾਈ ਦਾ ਬਰਥਡੇ ਆ ਜੀ, ਬਰਥਡੇ ਤਾਂ ਵੈਸੇ ਲੰਘ ਲਿਆ, ਪੈਂਡਿੰਗ ਰੱਖਿਆ ਹੋਇਆ ਸੀਗਾ ਜੀ। ਅੱਜ ਲੱਗਿਆ ਜੀ ਕੇਕ ਕੱਟਣ ਬਾਈ ਦਾ। ਸਾਰੀਆਂ ਫੈਮਲੀਆਂ ਆਪਣੀਆਂ ਪਹੁੰਚ ਚੁੱਕੀਆਂ ਏ। ਇੱਧਰ ਮਾਲਾ ਵਾਲਿਆਂ ਦੀ ਫੈਮਿਲੀ ਦੀ ਗੱਡੀ ਖੜੀ ਆ, ਇੱਧਰ ਛੋਟੀ ਭੈਣ ਦੀ, ਤੇ ਬਾਕੀ ਪ੍ਰਾਹੁਣਾ ਸਾਹਿਬ ਸਾਡੇ ਜਿਹੜੇ ਕਹਿ ਲਓ ਵੀ ਛੋਟੇ ਸੌਰੀ ਗਬਲੇ ਪ੍ਰਾਹੁਣਾ ਸਾਹਿਬ ਆ, ਉਹ ਆ ਰਹੇ ਆ। ਮੈਨੂੰ ਲੱਗਦੀ ਆ ਆਵਾਜ਼ ਜੀ ਸੁਣਦੀ ਬੋਲਟ ਦੀ, ਸ਼ਾਇਦ ਮੈਨੂੰ ਲੱਗਦਾ ਆ ਗਈ। ਤੇ ਚਲੋ ਦੇਖਦੇ ਆ, ਬਾਕੀ ਅੱਗੇ ਮਿਲਾਉਂਦੇ ਆ ਜੀ ਤੁਹਾਨੂੰ ਫੈਮਿਲੀ ਨਾਲ ਸਾਰੀ ਨਾਲ। ਅੰਦਰ ਬੈਠੇ ਸਾਰੇ ਗੱਲਾਂ ਬਾਤਾਂ ਚੱਲ ਰਹੀਆਂ। ਆ ਜਾਓ ਜੀ, ਫਿਰ ਚੱਲਦੇ ਆ ਅੰਦਰ ਜੀ। ਆ ਜਾਓ ਜੀ, ਆ ਜਾਓ। ਅਸੀਂ ਦੇਖ ਲਓ ਪਹਿਲੇ ਹੀ ਸਵਾਗਤ 'ਚ ਖੜੇ ਆ ਤੁਹਾਡੇ 'ਚ।
ਕਿੱਦਾਂ ਹਾਲ ਚਾਲ?
ਬਸ ਠੀਕ ਹੈ ਜੀ, ਹੋ ਠੀਕ ਠਾਕ ਜੀ?
ਅੱਧੇ
ਹਾਂਜੀ ਜੀ, ਸਤਿ ਸ੍ਰੀ ਅਕਾਲ।
ਮਾਮੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਵੀ ਬੁਲਾਓ, ਸਤਿ ਸ੍ਰੀ ਅਕਾਲ। ਹਾਂਜੀ
ਉਮੀਦ ਕਰਦੇ ਹੋਵੋਗੇ ਸਾਰੇ ਠੀਕ ਹੋਵੋਗੇ, ਰੱਬ ਚੜ੍ਹਦੀ ਕਲਾ ਵਿੱਚ
ਹਾਂਜੀ।
ਨੇੜੇ ਵਾਲੇ ਬੜੀ ਛੇਤੀ ਆਏ ਅੱਜ। ਉਹ ਸਾਡੇ ਨੇੜੇ ਵਾਲੇ, ਕੀ ਹਾਲ ਹੈ?
ਜਿਹਨਾਂ ਜਿਨ੍ਹਾਂ ਦੀ ਐਂਟਰੀ ਬਾਅਦ ਚ ਹੋਈ ਆ ਉਹਨਾਂ ਨੂੰ ਬਲੌਗ 'ਚ ਪਹਿਲਾਂ ਬੁਲਾ ਹੋ ਗਿਆ।
ਸਾਡਾ ਮੀਂਹ ਆ ਕੋਈ ਭਿੱਜਿਆ ਹੋਇਆ ਤਾਂ ਹੀ ਹੈ ਮੀਂਹ ਅੰਦਰ।
ਸਹੀ ਹੈ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿਲੋ ਜੀ ਇੱਧਰ ਡੈਡੀ ਜੀ ਨੂੰ। ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ।
ਕਿੱਥੇ ਬੂਈ? ਆਹ ਦੇਖ ਲੈ ਕਿੰਨੇ ਜਣੇ ਆਏ ਆ,
ਸੁੱਤੀ ਪਈ ਉੱਠੀ ਆ ਵਿਚਾਰੀ, ਉਹਨੂੰ ਆਏ ਨਹੀਂ ਸਮਝ ਲੱਗਦੀ ਵੀ ਮੈਂ ਕਿੱਧਰ ਕਿੱਧਰ ਨੂੰ ਦੇਖਾਂ।
ਆ ਦੇਖ ਰੱਜੀ ਬੂਈ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ, ਸੁੱਤੀ ਪਈ ਸੀ।
ਇੱਧਰ ਬੈਠਾ ਜੀ ਸਾਡਾ ਜਨਮ ਦਿਨ ਵਾਲਾ ਮੁੰਡਾ। ਹੈਪੀ ਬਰਥਡੇ ਜੀ। ਜਨਮ ਦਿਨ ਲੱਗੇ ਹੁੰਦਾ ਕਈ ਦਿਨ ਹੋ ਗਏ ਜੀ।
ਕੋਈ ਗੱਲ ਨਹੀਂ, ਜਦ ਟਾਈਮ ਆਉਂਦਾ ਮਨਾ ਲਿਆ ਬਸ।
ਹਾਂਜੀ ਹਾਂ, ਚਲੋ।
ਬੂਜੀ, ਰੱਜੀ ਬੂਜੀ ਕੋਲ ਜਾਣਾ? ਕਿਆ ਹੋ ਗਿਆ? ਰੱਜੀ ਬੂਜੀ ਕੋਲ ਜੀ ਤੂੰ ਉਰੇ ਆ ਜਾ, ਮੇਰੇ ਕੋਲ ਆ ਜਾ।
ਹਜੇ ਨਹੀਂ ਕਿਸੇ ਕੋਲ ਵੀ ਆਉਣਾ।
ਆ ਦੇਖ, ਤੇਰੀ ਫੇਵਰੇਟ ਰੱਜੀ ਬੂਜੀ ਕਹੂਗੀ ਰੱਜੀ ਨੂੰ ਫੋਨ ਗੱਲ ਦੱਸਾਂ ਕਿਆ ਕਹਿੰਦੀ? ਰੱਜੀ ਨੂੰ ਫੋਨ ਲਾ ਦੇ। ਹਟ ਗਈ, ਫਿਰ ਕਹਿੰਦੀ ਮੀਤ ਨੂੰ ਲਾ ਦੇ, ਕਹਿੰਦੀ ਮੀਤ ਨੂੰ, ਮੀਤ ਨੂੰ ਲਾ ਦੇ।
ਤੇਰੀ ਗੱਲ।
ਹੋਰ
ਹਾਂ।
ਹਜੇ ਚਾਰਜ ਹੋਣੀ ਗੱਡੀ ਹੌਲੀ ਹੌਲੀ। ਉਹ ਚੱਲੀ ਬੂਜੀ ਪੁੱਤ।
ਉਹਦੇ ਹੈਪੀ ਬਰਥਡੇ ਕਰਨੇ ਪਾਪਾ ਦਾ, ਹੈਪੀ ਬਰਥਡੇ ਪਾਪਾ। ਉਹ ਚੱਲੀ ਬੂਈ, ਬਾਏ।
ਲੈ ਭਾਈ, ਦਾਦੀ ਕੋਲੇ ਜਾਓ।
ਸਾਡੇ ਉੱਧਰ ਤਾਂ ਮੀਂਹ ਬਹੁਤ ਪੈਂਦਾ।
ਮੀਂਹ ਪੈਂਦਾ?
ਹੋਰ।
ਉਰੇ ਤਾਂ ਚੱਲ ਹੈ ਨਹੀਂ, ਉਰੇ ਤਾਂ ਸਵੇਰ ਦਾ ਨਹੀਂ ਪਿਆ ਦੀਦੀ ਅੱਜ।
ਕਿੱਥੇ?
ਉਰੇ ਨਹੀਂ ਪਿਆ।
ਸਗੋਂ ਧੁੱਪਾਂ ਨਿਕਲੀ ਤੇ ਵਧੀਆ ਦਾ ਮੌਸਮ,
ਮਾਸੀ ਹੁਣ ਪਿਆ ਨਹੀਂ ਹੈਗਾ।
ਨਹੀਂ, ਉਰੇ ਚੱਲ ਠੀਕ ਰਿਹਾ ਵੈਸੇ। ਅੱਜ ਤਾਂ ਮੈਂ ਵੀ ਸੁੱਕਾ ਆ ਗਿਆ, ਨਹੀਂ ਦੋ ਦਿਨ ਹੋ ਗਏ ਇੰਨਾ ਭਿੱਜ ਗਿਆ ਆਉਂਦਾ ਤਾਂ ਆਉਂਦੇ ਆਉਂਦੇ ਠੰਡ ਲੱਗਦੀ ਸੀ।
ਹੁਣ ਲੱਗ ਗਿਆ ਤੂੰ, ਹੁਣ ਗਰਮ ਸਰਦ ਹੋ ਗਿਆ। ਆ ਦੇਖ ਲੈ ਤਾਂ ਸ਼ਿਕਾਇਤਾਂ, ਮੰਮਾ ਨੇ ਮਾਰਿਆ ਮੈਨੂੰ ਬੂਜੀ। ਮੰਮਾ ਨੇ ਮੈਂ ਬਾਈ ਕਰ ਦਿੱਤਾ ਫੋਨ ਨਾਲ। ਹੁਣ ਤਾਂ ਕਹਿੰਦੀ ਨਹੀਂ ਹੁਣ ਰੱਜੀ, ਰੱਜੀ ਨੂੰ ਫੋਨ ਲਾ ਦੇ। ਕਿਹੜੀ ਮੰਮਾ ਨੇ ਮਾਰਿਆ? ਦੱਸ ਪੁੱਤ, ਕਿਹੜੀ ਮੰਮਾ ਨੇ ਮਾਰਿਆ? ਕਿਹੜੀ ਮੰਮਾ ਨੇ ਮਾਰਿਆ? ਅੱਛਾ ਬਣਾ।
ਹਜੇ ਨਹੀਂ ਦੱਸਣਾ ਕਿਹੜੀ ਮੰਮਾ ਨੇ ਮਾਰਿਆ। ਲਿਆਂਦੀ ਯਾਦ ਨਾਲ ਮੈਂ ਕਿਹਾ ਮੋਮਬੱਤੀ ਜੀ ਉਦਣ ਰਹਿ ਗਈ ਸੀ। ਉਹ ਅਹ, ਕਹਿ ਲਓ ਜਿਹੜਾ ਚੱਲ ਕੋਈ ਨਾ, ਕੋਈ ਨਾ, ਕੋਈ ਨਾ।
ਜਿੱਤ ਗਿਆ।
ਟੇਢਾ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਕੋਈ ਨਹੀਂ।
ਬਾਹਰ ਸਾਈਡ ਨਾਲ ਪੁੱਤ, ਬਾਹਰ
ਬਾਹਰ ਨੂੰ ਲਾ ਕੇ।
ਇੱਧਰ ਨੂੰ।
ਮੂਰੇ ਮੂਰੇ ਮੂਰੇ, ਹਾਂ ਇੱਥੇ।
ਉੱਥੇ ਰੱਖ ਲਓ।
ਪਾਣੀ ਚ ਗਿਆ ਹੁੰਦਾ ਗਿਰ ਕੇ।
ਬਾਹਰ ਕੱਢ ਲਓ ਜੈਸਮੀਨ ਇਹਦੇ ਤੋਂ।
ਕਿੱਥੇ ਬੈਠਣਾ? ਮੈਂ ਮੈਂ ਕਹਿੰਦਾ ਇੱਧਰ ਬਿਠਾਉਣਾ।
ਇੱਧਰ ਨੂੰ ਆ ਜਾਓ।
ਇੱਧਰ ਆ ਜਾ ਬੰਟੀ ਬਾਈ। ਮੈਂ ਜਾਂਦਾ ਉੱਧਰ।
ਲਓ ਜੀ, ਸਾਡਾ ਆਇਆ ਹੈਪੀ ਵਾਲਾ ਬਰਥਡੇ ਹੈ ਮੁੰਡੇ ਦਾ। ਹੈਪੀ ਵਾਲਾ ਬਰਥਡੇ ਅੱਜ ਹੈ ਨਾ।
ਅੱਗੇ ਬਰਥਡੇ ਹੋਰ ਤਰ੍ਹਾਂ ਦਾ ਹੁੰਦਾ ਜਿਹੜਾ ਹੈਪੀ ਵਾਲਾ ਅੱਜ ਅੱਜ ਥੋੜਾ ਜਿਹਾ ਫਰਕ ਪੈ ਗਿਆ ਨਾ, ਇਹ ਵੀ ਗੱਲ ਠੀਕ ਹੈ।
ਆਹੋ ਦਿਓ ਜੀ ਮਾਚਿਸ ਆਨਾ
ਬਾਕੀ ਮੈਂਬਰ ਵੀ ਆ ਜਾਓ ਕੋਲ ਨੂੰ। ਕਿੱਥੇ ਆ ਉਹ ਗੁੜੀਆ, ਕਿੱਥੇ ਆ? ਹੁਣ ਬੁਲਾਓ ਕੁੜੀ ਨੂੰ, ਕਿੱਥੇ ਆ?
ਆਜੋ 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 ਭਾਈ।
ਲਵਪ੍ਰੀਤ ਆ ਜਾ ਪੁੱਤਰ ਨੂੰ। ਏ ਸਾਰਾ ਪਰਿਵਾਰ ਜੀ ਖੁਸ਼ੀ ਹੈ ਤੇ ਸਾਰਾ ਪਰਿਵਾਰ, ਸਾਰੀਆਂ ਇਹਦੀਆਂ ਭੈਣਾਂ ਵੀ ਪਹੁੰਚੀਆਂ ਵੀ, ਸਾਡੀਆਂ ਧੀਆਂ ਲੱਗਦੀਆਂ ਨੇ।
ਹਾਂਜੀ,
ਥੋੜਾ ਜਿਹਾ ਥੋੜਾ ਜਿਹਾ ਲੇਟ ਗਏ ਜਨਮ ਦਿਨ ਮਨਾਉਣ ਦੇ ਵਿੱਚ ਥੋੜਾ
ਗਿਫਟ ਗੁਫਟ ਕਰ ਲਓ ਰੈਡੀ।
ਅਸੀਂ ਤਾਂ ਗਿਫਟ ਕਰ ਲਿਆ ਭਾਈ ਰੈਡੀ।
ਜਿਹਾ ਪਹਿਲਾਂ। ਚਲੋ ਕੋਈ ਕਈ ਕਾਰਨ ਹੋ ਜਾਂਦੇ ਆ, ਮੀਂਹ ਮੂੰਹ ਜੇ ਕਾਫੀ ਪੈ ਰਹੇ ਸੀਗੇ।
ਕਾਫੀ ਪੈਂਦੇ ਤੇ ਉਦੋਂ ਦੇ ਜੀ।
ਹਾਂ, ਇਹ ਤਾਂ ਹੈ, ਚਲੋ ਬਾਰਿਸ਼ਾਂ ਕਰਕੇ। ਚਲੋ ਹਾਂ ਬਈ, ਹੈਂ।
ਆ ਹੁਣ ਉਧਰ ਪੰਨੇ ਵਾਲੀ ਸਾਈਡ ਬਹੁਤ ਮੀਂਹ ਪੈਂਦਾ ਉਧਰ ਭੱਜ
ਉਧਰ ਅੱਜ ਵੀ ਪੈਂਦਾ ਜੀ, ਉਧਰ ਅੱਜ ਵੀ ਲੱਗਿਆ ਵਾ ਪੈਣ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬੈਠ ਜਾ ਪੁੱਤ, ਇੱਥੇ ਨੂੰ ਬੈਠ ਜਾ ਤੂੰ ਵੀ ਕੋਲ। ਕਿੱਥੇ ਆ ਛੋਟੂ ਜਿਹਾ, ਕਿੱਥੇ ਆ?
ਉਹ ਸੋ ਗਿਆ।
ਤੂੰ ਇੱਧਰ ਆ ਜਾ
ਓ
ਨੂਰ ਬੁਲਾ ਲਓ ਤੁਸੀਂ ਨੂਰ।
ਆ ਜਾ ਪੁੱਤ।
ਮੇਰੂ ਆ ਜਾ। ਉਹ ਬਤਾ
ਆ ਪੱਖਾ ਬੰਦ ਕਰਿਓ ਵੀਰੇ
ਨੂਰੂ ਹਜੇ
ਨਹੀਂ
ਮਾੜਾ ਜਿਹਾ।
ਚਲੋ ਪਾਲੀ ਤੇ ਚਮਚ ਆ
ਨੂਰੂ ਹਜੇ ਵਿਚਾਰੀ ਚਾਰਜ ਹੋ ਰਹੀ ਹੈ ਜੀ।
ਆ ਪੱਖਾ ਬੰਦ ਕਰਿਓ। ਮੈਨੂੰ ਕੜੀ ਚੌਲਾਂ ਦੀ ਖੁਸ਼ਬੂ ਆਉਂਦੀ ਹੈ।
ਕੜੀ ਚੌਲਾਂ ਦੀ ਖੁਸ਼ਬੂ ਕਿੱਥੇ ਤੇ ਆ ਗਈ ਤੈਨੂੰ?
ਕੌਣ ਕਹਿੰਦਾ?
ਮੈਨੂੰ ਆਉਂਦੀ ਹੈ ਕੜੀ ਚੌਲਾਂ ਦੀ ਖੁਸ਼ਬੂ ਆਉਂਦੀ, ਮੈਂ ਕਿਹਾ ਮੈਨੂੰ।
ਚਲੋ
ਕੇਕ ਚ ਤਾਂ ਨਹੀਂ ਪਾਏ ਵੇ?
ਦੀਦੀ ਤੁਸੀਂ ਬਾਹਰ ਨੂਰੇ ਨੂੰ ਨਹੀਂ ਬਣਦਾ।
ਲਗਾ ਚੰਨੇ ਚੰਨੇ ਮੂੰਹ।
ਪੱਖਾ ਨਾ ਬੰਦ
ਬੰਦ।
ਕਰਤਾ, ਬੰਦ ਕਰਤਾ।
ਲੈਟ ਬੜੀ ਤੋਂ ਪੱਖੇ ਦੇ ਨਾਲ।
ਲਾਈਟ ਪਤਾ ਨਹੀਂ ਕਾ ਉਹ ਉਧਰ, ਅੱਛਾ ਡਰਾਇਰ ਚੱਲਦੀ ਉਹਦੇ ਕਰਕੇ।
Happy birthday to you. Happy birthday to you.
Happy
Happy birthday to you.
happy
Happy birthday to you.
happy
Happy birthday to you.
ਵਾਹ ਜੀ ਵਾਹ, to you,
ਹੱਥ ਬਣਾ
Happy birthday to you.
happy birthday to you.
ਇਤਿਹਾਸ ਰਚ ਹੋ ਗਿਆ, ਇਤਿਹਾਸ
ਉਹ ਐ-
ਅੱਛਾ, ਇਤਿਹਾਸ ਰਚਿਆ ਗਿਆ ਅੱਜ।
ਇਤਿਹਾਸ ਰਚਿਆ ਗਿਆ ਅੱਜ। ਆੜਤੀਆਂ ਬੰਦ ਨਹੀਂ ਹੁੰਦੀ।
ਉਹ ਸਹੀ ਗੱਲ ਹੈ ਜੀ। ਉਹ ਮੈਂ
ਮੈਂ ਤਾਂ ਸੋਚਿਆ ਚਿਮਨੀ ਲਾਉਣੀ ਪੈਣੀ ਆਪਾਂ ਨੂੰ ਇਲੈਕਟ੍ਰੋਨਿਕ ਲਿਆ ਕੇ।
ਇਹ ਤਾਂ ਆਪ ਨਾਲ ਅੱਜ ਬੰਦੇ ਨਹੀਂ ਹੁੰਦੀ ਹੈਗੀ।
ਹੈਂ।
ਉਹ ਨਹੀਂ, ਮੈਂ ਆਪ ਉਹੀ ਕਹਿਣ ਲੱਗਿਆ ਵੀ ਅੱਗੇ ਤਾਂ ਇਹ ਇੱਕ ਵਾਰ ਫੁਹਾਰਾ ਆ ਜਦੇ ਬੰਦ।
ਅੱਗੇ ਦੀਦੀ ਜਦ ਬੰਦ ਹੋ ਜਾਂਦੀ ਹੈ ਜਾਂਦੀ ਆ।
ਚਲੋ ਕਰਾਓ ਭਾਈ ਮੂੰਹ ਮਿੱਠਾ ਮੁੰਡੇ ਦਾ।
ਮੀਂਹ ਪੈਂਦਾ ਕਿ
ਆ ਜਾਓ ਜੀ ਭਾਈ ਸਾਹਿਬ, ਆਓ ਤੁਸੀਂ ਇੱਧਰ ਪਹਿਲਾਂ।
ਤੇ ਮੈਨੂੰ ਉੱਠਣ ਤੁਸੀਂ ਬੈਠ।
Baca, baca.
ਦੇਖ ਲਓ ਮਾਚਾ ਜਵਾਕ ਕਿੰਨੇ ਸੋਹਣੇ ਧੁੱਪ ਪਾ ਕੇ ਆਈ ਹੈ।
ਹਾਂ
ਕੋਈ ਨਾ, ਤੂੰ ਦੇਖ ਲੈ।
ਇਹ ਅਸੀਂ ਖੋਲ ਕੇ ਖੋਲੇ ਸੀ।
ਆ ਲਓ ਜੀ, ਥੋੜਾ
ਆ ਲੋ ਆ ਲੋ ਆ ਲੋ।
ਮਿਲੂ, ਵੇਟ ਕਰੋ, ਮਿਲੂਗਾ ਮਿਲੂਗਾ ਮਿਲੂਗਾ।
ਲਵਪ੍ਰੀਤ, ਉਹ ਦੇਂਗੇ।
ਹਾਂ ਨਾ,
Papa mau nih.
ਹਾਂ ਦੰਦੇ ਦੰਦੇ ਦੰਦੇ, ਪਿੱਛੇ ਹਟ ਜਾ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ,
ਉਹ ਗਿਫਟ ਦੋ ਹੈ, ਮੈਂ ਪਾਪਾ ਜੀ ਨੂੰ ਔਰ ਮੰਮੀ ਨੂੰ ਇਹ ਫੜਾ ਦਿਓ।
ਫੜਾ ਦੋ, ਫੜਾ ਦੋ, ਦੋਨੇ ਫੜਾ ਦੋ।
ਹਾਂ ਹਾਂ,
Papa
ਆ ਲਓ।
ਇੱਕ ਪਾਪਾ ਜੀ ਤੇ ਦਵਾ ਦੇਣਾ, ਇੱਕ ਮੰਮੀ ਤੇ।
ਮੈਂ
zero.
ਨਾ ਨਾ, ਆ ਆ ਵੀ ਚਾਹੀਦੀ ਹੈ। ਇੱਕ ਮਿੰਟ,
ਲਿਆਓ ਵੀ ਲਿਆਓ, ਜਲਦੀ ਲਿਆਓ।
ਥੋੜਾ
ਲਓ ਭਾਈ।
ਚਲੋ ਆ ਜਾਓ ਵਾਰੀ ਵਾਰੀ ਸੇ। ਚੱਲ ਦੀਦੀ, ਦੀਦੀ ਆ ਜਾਓ ਤੁਸੀਂ।
ਪਾਪਾ ਕੋਲ ਨਾ, ਪਾਪਾ ਕੋਲ, ਉਹ ਪਾਪਾ ਦੀ ਗੋਦੀ ਬਹਿ ਜਾਓ, ਉਹ ਪਾਪਾ ਦੀ ਗੋਦੀ ਬਹਿ ਜਾਓ।
ਚੀਜੀ, ਪਾਪਾ ਕੋਲ ਚੀਜੀ।
Happy birthday.
ਹਜੇ ਨਹੀਂ ਬਹਿਣਾ।
ਸੁੱਤੀ ਪਈ ਉੱਠੀ ਆ।
ਹਾਂ, ਹਜੇ ਗੱਡੀ ਚਾਰਜ ਨਹੀਂ ਹੋਈ ਹਜੇ।
ਲਓ ਜੀ, ਇੱਧਰ ਦਾ ਮੂੰਹ ਮਿੱਠਾ ਕਰਾਓ ਜੀ। ਬੈਠ ਜਾ, ਬੈਠ ਜਾ ਪੁੱਤ, ਬੈਠ ਜਾ, ਬੈਠ ਜਾ, ਬੈਠ ਜਾ।
ਸ਼ੁਭ, ਤੈਨੂੰ ਮੈਂ ਦਊਂਗੀ ਕੇਕ ਕਰਨੇ, ਬਹਿ ਜਾ।
ਹਾਂ, ਜਬ ਦੀਦੀ ਕੋ ਤੇ ਦੇ ਜਾ।
ਮੈਂ ਦਊਂਗੀ ਤੈਨੂੰ, ਜਿੰਨਾ ਕਹੂੰਗੀ ਉਨਾ ਪਾ ਕੇ ਦਊਂਗੀ।
ਲੈ ਬਾਈ।
ਤੇਰੀ ਜੁੱਤੀ।
ਲੈ ਚਾ, ਹਾਂ ਮੈਨੂੰ ਫੜਾ ਦੇ, ਆ ਮੈਨੂੰ ਫੜਾ ਦੇ।
ਜੋ ਮਰਜ਼ੀ ਲੈ ਲਓ।
ਮੈਂ ਰੱਖ ਸਕਦੀ ਹਾਂ।
ਇੱਥੇ ਆਪਣਾ ਕਿਹੜਾ ਬੰਦਾ ਉਹ ਰੱਖਿਆ।
ਆ ਜਾ ਬਈ।
ਆ ਜਾ ਮਨਵੀਰ।
ਆ ਜਾ ਵੀ ਮਨਵੀਰ ਸਿੰਘ, ਅਸਲੀ ਬੰਦਾ ਤਾਂ ਹੁਣ ਆਇਆ।
ਮਨਵੀਰ, ਤੇਰੇ ਦੰਦ ਕਿੱਥੇ ਗਏ?
ਹੈਂ?
ਚੂਹਾ ਲੈ ਗਿਆ।
ਚੂਹੇ ਖਾ ਗਏ, ਚੂਹੇ, ਚੂਹੇ।
ਇਹਦਾ ਵੀਡੀਓ 'ਚ ਹੱਸਦਾ ਵੀ ਨਹੀਂ।
ਤਾਂ ਮੋੜ ਕੇ ਜਾਣੇ।
ਉਹ ਵੀਡੀਓ 'ਚ ਹੱਸਦਾ ਵੀ ਨਹੀਂ ਵੀ ਮੇਰੇ ਦੰਦ ਦਿਖ ਜਣੇ।
ਚੱਕ ਦੇ।
ਦੀਦੀ, ਇੱਕ ਸ਼ਗਨ ਮੈਂ ਲੈ ਲਈ, ਇੱਕ ਤੂੰ ਚੱਕ ਲਈ। ਹਾਂ।
ਕਹਿੰਦਾ ਗੱਲ ਪਰ ਲਾਉਣਾ ਕੇਕ।
ਵੱਡਿਆਂ ਨੇ ਚੰਗਾ ਲੱਗਦਾ ਕੰਮ।
ਲਓ ਭਾਈ।
ਚੂਹਾ ਲਾ ਲਿਆ।
ਸ਼ਗਨਾ ਸ਼ੁਗਨਾ ਨੂੰ ਕਿਆ ਪ੍ਰੋਬਲਮ।
ਕੋਈ ਨਹੀਂ, ਇਹਦਾ ਪਿਆਰ ਹੀ ਹੁੰਦਾ।
ਚਲੋ।
ਚੱਕ ਲੈ, ਚੱਕ ਲੈ।
ਕੋਈ
ਲੈ ਬਾਈ, ਆ ਤੂੰ ਬਾਹਰ।
ਆਈ ਮੈਂ ਕਹਿੰਦਾ।
ਹੁਣ ਤਾਂ ਮੇਰੇ ਕੋਲ ਹੀ ਆ।
ਹਾਂ, ਇਹ ਗੱਲ ਤਾਂ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਚੱਲ।
ਆ ਜਾਓ ਭਾਈ ਹੋਰ।
ਨਾ ਪੁੱਤ, ਵੀਰ ਹੈ।
ਮੰਮੀ ਆ ਜਾਓ ਜੀ ਤੁਸੀਂ।
ਮਾਸੀ ਆ ਜਾਊਗਾ।
ਇਹ ਸ਼ਿਵਰੀਤ ਕਿੱਥੇ ਹੈ? ਸ਼ਿਵਰੀਤ ਉਹ ਆ ਜਾ ਪੁੱਤ, ਆਪਣੇ ਜੀਜੂ ਦਾ ਮੂੰਹ ਮਿੱਠਾ ਤਾਂ ਕਰਾ ਲੈ।
ਰੁੱਸ ਕੇ ਲੰਘ ਗਈ।
ਹੈਂ?
ਕਹਿੰਦੀ ਮੈਨੂੰ ਕੇਕ ਨਹੀਂ ਦਿੰਦੇ।
ਪਹਿਲਾਂ ਆਪਣੇ ਜੀਜੂ ਦਾ ਮੂੰਹ ਮਿੱਠਾ ਕਰਾ ਦੇ।
ਕੇਕ ਤਾਂ ਸਗੋਂ ਦੋ ਲਿਆਂਦੇ, ਮੈਂ ਕਿਹਾ ਚੱਲ ਨਿਆਣੇ ਖੁੱਲੇ ਖੁੱਲੇ ਖਾ ਲੂੰਗੇ।
ਲੈਣਗੇ।
ਹਾਂਜੀ ਹਾਂ।
ਚੱਲ ਆ ਜਾ, ਹੁਣ ਪਿੱਛੇ ਹੋ ਜਾ, ਹੁਣ ਮੈਂ ਦਿੰਦਾ ਤੈਨੂੰ ਖੜ ਆ ਲੈ,
ਖਾ ਲੈਣ ਦੇ।
ਚਾਕਲੇਟ ਖਾਊਗੀ ਕੁੜੀ।
ਲੈ, ਲੈ, ਲੈ। ਉਹ ਪਿੱਛੇ ਹੁਣ ਖਤਮ ਕਰਕੇ ਹੋਰ ਚੀਜ਼ ਨਾ ਮੰਗੀ ਹੁਣ। ਲੈ ਭਾਈ। ਜਿਉਂਦਾ ਵਸਦਾ ਰਹਿ, ਤਰੱਕੀਆਂ ਮਾਣ ਆਪਣੀ ਜ਼ਿੰਦਗੀ ਦੇ ਵਿੱਚ, ਹਮੇਸ਼ਾ ਤੰਦਰੁਸਤ ਰਹਿ।
ਪਾਪੇ ਨੂੰ ਦੇਖ ਲੈ।
ਆ ਲੈ ਤੂੰ ਕੋਲ।
ਇਹਦੇ ਵਾਸਤੇ ਸੌਰੀ ਆ ਜੀ, ਗਿਫਟ ਨਹੀਂ ਲਿਆ ਹੋਇਆ।
ਨਹੀਂ।
ਨਾ ਨਾ, ਗਿਫਟ ਲੈ, ਹੁਣ ਆਪਣੀ ਮਨਪਸੰਦ ਦਾ ਖਰੀਦੂਗਾ, ਆਪਣੀ ਪਸੰਦ ਆਵੇ ਨਾ ਆਵੇ।
ਸਹੀ ਗੱਲ ਆ ਜੀ, ਹਾਂ।
ਆ ਇੱਕ ਮਿੰਟ ਆ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਨਾ?
ਚਲੋ ਚਲੋ ਭਾਜੀ।
ਆਓ ਜੀ ਪ੍ਰਾਹੁਣਾ ਸਾਹਿਬ।
ਲੈ ਮਹਾਰਾਜ, ਤੂੰ ਬੈਠ ਗੱਬੇ ਸਹੀ ਮਾਰੀ ਆਪੇ।
ਥੋੜਾ ਉੱਚੀ ਬੋਲੋ, ਸੁਣਿਆ ਨਹੀਂ।
ਲੈ ਲਓ, ਲੈ ਲਓ ਤੁਸੀਂ। ਦੀਦੀ ਦੀ ਕਮੀ ਕੁੜੀ ਪੂਰੀ ਕਰ।
ਹਾਂ, ਹੁਣ- ਹੁਣ ਸੁਣਿਆ, ਹੁਣ ਸੁਣਿਆ।
ਲਾ ਪ੍ਰਸ਼ਾਦ, ਲਾ ਪ੍ਰਸ਼ਾਦ।
ਹੁਣ ਸੁਣਿਆ ਭਾਈ।
ਓਏ ਆਲੇ ਆਲੇ ਲੈ ਕੇ
ਲਓ ਵੀ।
ਆਪਣਾ ਕੋਟਾ ਵੀ ਪੂਰਾ ਕਰ ਲਈ।
ਤੇ ਚੱਲ ਭਾਈ।
ਔਰ ਖੜ ਜਾ ਦੋ ਮਿੰਟ ਤੁਸੀਂ ਹੁਣ।
ਆਹੋ ਆਹੋ, ਮੜੇ ਤੇ ਚੱਲੋ।
ਨਵੇੜ ਕੇ ਦਮ ਲੈਣਾ
ਆਲੇ ਲੈ ਕੋਈ
ਲਓ ਜੀ, ਹੈਪੀ ਬਰਥਡੇ ਬਾਈ।
ਆਪਣੀ ਮਰਜ਼ੀ ਨਾਲ ਖਲਾਈ ਜਾਂਦੇ ਆ, ਪੁੱਛ ਲਓ ਜ਼ਿਆਦਾ ਖਾਣਾ ਘੱਟ ਖਾਣਾ।
ਸ਼ੂਗਰ ਫਰੀ ਹੈ।
ਕੀ ਲੈਣਾ?
ਗਲਤੀ ਕਰੀ।
ਅਰੇ ਮੈਂ ਗੱਲਾਂ ਜਿਹੀਆਂ ਲਪੇੜਨ ਨੂੰ ਫਿਰਦਾ
ਗਲਤੀ ਕਰੀ, ਮਿਰਚਾਂ ਪਾ ਦੇਣੀਆਂ।
Happy birthday to you.
ਬਾਈ ਇੱਕ ਗੱਲ ਆ ਜੀ, ਇੱਕ ਤਾਂ ਹੋਵੇ ਜਨਮ ਦਿਨ, ਉੱਪਰ ਤੇ ਹੋਵੇ ਫੈਮਿਲੀ ਐਡੀ ਬੜੀ, ਜਾਂ ਹੋਵੇ ਵਿਆਹ, ਬੰਦਾ ਮਿੱਠਾ ਖਾਂਦਾ ਖਾਂਦਾ ਅੱਕ ਜਾਂਦਾ ਜੀ। ਵਿਆਹ ਨੂੰ ਵੀ ਹਰੇਕ ਹੀ ਬੰਦਾ ਧੁੰਨ ਦਿੰਦਾ ਮੂੰਹ 'ਚ ਲੱਗੇ।
ਖਾਲੀ ਹੋ ਗਈ।
ਸਾਡੀ ਵੀ
ਤੇ ਗਿਫਟ ਸਾਡੇ ਆ ਭਾਈ ਮੰਮੀ ਨਾਲ ਦੇ ਦਿੱਤਾ।
ਹਾਂਜੀ ਹਾਂਜੀ।
ਹੋ ਗਿਆ ਜੀ ਹਨਾ?
ਕਰਨ ਰਹਿ ਗਿਆ।
ਕਰਨ
ਗਿਫਟ।
ਤੈਨੂੰ ਗਿਫਟ ਦੇਣਾ ਉਹਨੇ ਇੱਕ ਅੱਧਾ ਕੋਈ। ਹਾਂ।
ਤੂੰ ਆਏ ਕਰ ਬਸ ਨਾ ਸਿੱਕੀ ਵੀ ਵੀਰ ਨਾ ਚਵਾ ਦਿਆ ਕਰ ਆ ਕੇ।
ਤੂੰ ਆ ਜਾਇਆ ਕਰੂੰਗਾ ਤੂੰ।
ਤੂੰ ਸਾਡੇ ਨਾਲ ਦੋ ਚਾਰ ਮੈਸੇਜ ਚਵਾ ਲਿਆ ਯਾਰ, ਗਿਫਟ
ਗਿਫਟ ਉਹੀ ਆ। ਹਾਂ।
ਮੈਂ ਤਾਂ ਜਾ ਕੇ ਭੱਜੇ ਕਰੀ।
ਚੁੱਪ ਮਰਜ਼ੀ ਕਰੂ।
ਤੇ ਚਾਕਲੇਟ ਕਹਿੰਦੀ ਮੈਂ ਚਾਕਲੇਟ।
ਵਧੀਆ ਚਾਕਲੇਟ ਰਸੋਈ ਆਓ।
ਬੋਲਦਾ ਨਾ ਦੇਖ। ਆਏ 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 ਆਏ। ਯਾਰ ਨਾ ਕੁਝ ਬੇਕਾਰ।
ਆਓ ਭਾਈ ਪਲੇਟਾਂ 'ਚ ਫਿਰ ਕੇਕ ਵੰਡੀਏ ਕੇਕ ਹੈ। ਬਾਹਰੋਂ ਖੁੱਲ੍ਹਾ ਜਾਂ ਕੋਈ ਨਹੀਂ, ਕੇਕ ਇੱਕ ਹੋਰ ਪਿਆ। ਹਾਂ ਪਿਆ ਦੇ।
ਇਹ ਤਾਂ ਜਿਹਨੇ ਲੈਣਾ ਹੋਊਗਾ ਫਿਰ ਦੋਰੇ ਦੇ ਦੂੰਗੇ ਨਾ।
ਹਾਂ।
ਫਿਰ ਅਗਲਾ ਇੰਨਾ ਖਾਂਦਾ ਨਹੀਂ।
ਆਹੋ ਆਹੋ, ਠੀਕ ਆ।
ਹਾਂਜੀ ਬੁੱਧਾ।
ਕੇਕ ਜਮਾਂ ਹੀ ਤਾਜ਼ੇ ਬਣ ਕੇ ਆਏ ਵੀ ਆ, ਹੁਣੇ ਹੁਣੇ ਆਏ ਤੇ। ਹਾਂ।
ਫਿਰ ਜਿੰਨੇ ਲੈਣਾ ਹੋਊਗਾ ਦੋਰੇ ਦੇ ਦੂੰਗੇ।
ਬਿਲਕੁਲ ਬਿਲਕੁਲ। ਕੇਕ ਤੇ ਬਾਅਦ ਆ ਗਏ ਜੀ ਆਪਣੇ ਸਮੋਸੇ ਔਰ ਬ੍ਰੈਡ। ਓਹੋ, ਗੱਠਾਂ ਮਾਰ ਹੋ ਗਿਆ, ਕਿਤੇ ਭਾਫ ਜੀ ਨਾ ਬਣ ਗਈ ਹੋਵੇ ਇਹਨਾਂ 'ਚ। ਖੋਲਿਓ ਮਾੜਾ ਜਿਹਾ ਇਹਨਾਂ ਨੂੰ, ਭਾਫ ਜੀ ਗੱਲ ਹੋ ਜਾਂਦੇ ਕਈ ਵਾਰ ਗਿੱਲੇ ਜੇ।
ਚਲੋ।
ਨਿਆਣੇ ਟੁੱਟ ਟੁੱਟ ਕੇ।
ਹੈਂ, ਨਿਆਣੇ ਤਾਂ ਤਾਂ ਹੀ, ਨਿਆਣਿਆਂ ਕਰਕੇ ਤਾਂ ਫਿਰ ਦੋ ਲਿਆਂਦੇ ਦੀਦੀ।
ਇੱਕ ਮਿੰਟ ਰੁਕ, ਆਹ ਫਿਰ।
ਹੁਣ ਪੰਗਾ ਹੋਰ ਪੈਣਾ ਦੇਖੀ।
ਦੇ ਦੋ ਫਿਰ ਮੈਂ।
ਹਜੇ ਇੱਕ ਹੋਰ ਇੱਕ ਹੋਰ ਪੰਗਾ ਪੈਣਾ।
ਹਾਂ।
ਪਤਾ ਕਾਹਦਾ? ਉਹ ਅੱਧਿਆਂ ਨੇ ਕਹਿਣਾ ਮੈਨੂੰ ਸਾਨੂੰ ਦੂਆ ਚਾਹੀਦਾ ਇਹ ਕੇਕ, ਕੇਕ ਅਲੱਗ ਅਲੱਗ ਲਿਆ ਹੋਗੇ ਦੋ।
ਨਿਆਣਿਆਂ ਨੇ ਪਹਿਲੇ ਹੀ ਚੱਕ ਤੇ ਫੱਟੇ, ਨਿਆਣਿਆਂ ਦੀ ਟੈਨਸ਼ਨ ਨਾ ਲਓ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਚੀ ਕਾ ਨਹੀਂ ਪਾਉਣੀ? ਪਾਪਾ ਦਾ ਹੈਪੀ ਬਰਥਡੇ ਦਾ ਅੱਜ, ਪਾਪਾ ਦਾ ਹੈਪੀ ਬਰਥਡੇ।
ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਚਾਰਜ ਨਹੀਂ ਹੋਈ ਗੱਡੀ।
ਹਜੇ ਤਾਂ ਹੌਲੀ ਹੌਲੀ ਹੋਊਗੀ ਚਾਰ।
ਦੀਦੀ, ਆ ਸੇਬੇ ਜਿਹੇ ਲਮਕਾ ਲਏ ਕਾਂਟੇ।
ਚਾਕਲੇਟ ਹੋਰ ਸੇਫਟੀ ਹੋ ਗਿਆ।
ਦੇ ਦੇ ਇਹਨੂੰ।
ਨਹੀਂ, ਹੈਵੀ ਪੈਂਦੇ ਨਹੀਂ ਭਾਈ, ਇਹ ਲਾਈਟ weight ਆ, ਇਹਨਾਂ 'ਚ weight ਨਹੀਂ ਹੈਗਾ।
ਹਾਂ।
ਆਪਾਂ ਜਲਦੀ ਦੇ ਤਾਰ ਲੈਣੇ ਆ।
ਜਾ-
ਆ ਤਾਂ ਪਹਿਲਾਂ ਹੀ ਸਲਾਹ ਕਰਕੇ ਬਹਿ ਗਈਆਂ ਤੇਰੀਆਂ ਦੋ ਕਹਿੰਦੀਆਂ।
ਹਾਂ। ਅੱਛਾ।
ਸਹੀ ਗੱਲ, ਦੇਖੋ ਨਹੀਂ ਮਾੜੇ ਲੱਗਣ ਦੇ।
ਨਹੀਂ, ਵਧੀਆ ਲੱਗਦਾ।
ਤੂੰ ਇਹਨਾਂ ਤੇ ਕਰ ਹੀ ਸਕਦੀ ਆ ਮੇਰੇ।
ਇਹ ਇਹਨਾਂ ਤੋਂ ਹੁਣੇ ਲੈ।
ਨਹੀਂ, ਕੋਈ ਨਾ, ਤੂੰ ਫੰਕਸ਼ਨ ਦੇਖ ਲੈ ਫਿਰ ਤਾਰੀ।
ਚੱਲ ਆਏ ਆ, ਉਹ ਆਏ ਸੋਚ ਲੂੰਗੇ ਵੀ ਇੱਕ ਗਿਫਟ ਹੋਰ ਦੇਤਾ।
ਇੱਕ ਤਿੰਨ ਹੋ ਗਏ। ਆਓ ਤਈ ਜੈਸਮੀਨ ਕਿਆ ਫਿਰ ਤਾਂ ਦੇ ਸਾਰੇ ਢਿੱਲੇ ਨੂੰ ਵੀ
ਡੀਲੇ ਨੂੰ ਵੀ ਪਾਣੀ ਆ ਜਾਵੇ, ਸਹੀ ਗੱਲ ਆ। ਇਹ ਆਪਣਾ ਤਾਂ
ਗੱਲ ਤਾਂ ਬਈ ਠੀਕ ਸੀ, ਉਹਨੂੰ ਨਾਲ ਗਿਫਟ ਚਾਹੀਦਾ ਤਾਂ।
ਨਾ ਨਾ, ਇਹ ਤਾਂ ਗੱਲ ਗਲਤ ਆ, ਐ ਕਿੱਦਾਂ ਚਾਹੀਦਾ ਤਾਂ ਹੱਦ ਹੋ ਗਈ।
ਚਾਹੀਦਾ ਤਾਂ।
ਨਹੀਂ ਨਹੀਂ, ਇਹ ਤਾਂ ਗੱਲ ਗਲਤ ਆ।
ਹੈਗੇ ਹੈਗੇ ਹੈਗੇ।
ਲਓ ਜੀ, ਹਾਂਜੀ, ਪਲੇਟ ਦੋ, ਪਲੇਟ ਇੱਕ।
ਖਾਲੀ।
ਨਾ ਨਾ, ਖਾਲੀ ਕਿਆ ਕਰਨੀ ਹੈ ਖਾਲੀ? ਉਹ ਵੀ ਰੱਖ ਦੇਣਾ ਤਾਂ ਨਾਲੇ ਅ, ਰਸਗੁੱਲਾ ਇੱਕ ਇੱਕ ਉਹ ਇਹਦੇ ਗੈਲੇ ਰੱਖ ਦੇਣਾ ਤਾਂ।
ਹੁਣ ਮੈਂ ਡੱਬਾ ਲੈ ਕੇ ਜਾਊਂਗੀ।
ਆ ਡੱਬਾ ਕੱਲੇ ਕੱਲੇ ਉੱਥੇ ਹੀ ਵਰਤਾਈ ਜਾਓ ਹਨਾ। ਇੱਧਰ ਮੰਮੀ ਨੂੰ ਦੇ ਦਿੱਤਾ।
ਹਾਂ ਹਾਂ।
ਲਓ ਜੀ, ਛਕੋ ਭਾਈ ਕੇਕ। ਨੂਰੂ ਪੁੱਤ, ਸਤਿ ਸ੍ਰੀ ਨਹੀਂ ਮੰਮੀ ਨੇ
ਸਤਿ ਸ੍ਰੀ ਅਕਾਲ ਬੁਲਾ ਦੇ।
ਅੱਜ ਨਹੀਂ ਬੁਲਾਉਣੀ।
ਅੱਜ ਅੱਜ ਸੋਹਣੀ ਦੇਖ ਲੈ ਕਿੰਨੀ ਲੱਗਦੀ ਆ ਚੁੰਡੀਆਂ ਜੀਆਂ ਮੈਂ।
ਚੁੰਡੇ ਸੂਟ ਦੇਖ।
ਨਵੇਂ ਡਿਜ਼ਾਈਨ ਗੱਲ ਚੁੰਡੀਆਂ ਕਰੀਆਂ ਵੀਆਂ।
ਦੇ ਲਾ ਪਾਇਆ ਵਾ।
ਸੂਟ ਦੇਖ।
ਉਰੇ ਆ ਜਾਓ।
ਹਾਂ, ਸੋਹਣਾ ਲੱਗਦਾ।
ਕੋਈ ਨਹੀਂ, ਕੋਈ ਨੀ, ਉੱਪਰ ਚੜ੍ਹ ਜਾ।
ਮੰਮੀ ਉੱਥੇ ਨੂੰ ਹੋ ਜਾਓ, ਕੋਈ ਨਹੀਂ।
ਆ ਜਾਓ।
ਮੈਂ ਲੈ ਜਾਵਾਂ ਵੀਰ ਜੀ
ਨਾ।
ਲੈਣਾ ਨੀ ਵੀਰ ਜੀ ਨੂੰ?
ਵੀਰ ਜੀ ਵਾਲਾ ਕੋਈ ਲਾਡ ਨਹੀਂ ਹੈਗਾ ਲਿਜਾਣੇ ਵਾਲਾ ਬਾਈ। ਹਾਂ।
ਮੈਂ ਲੈ ਜਾਂਦੀ।
ਵੀਰ ਜੀ ਨੂੰ ਤਾਂ ਇਹ ਚਾਚੇ ਨੂੰ ਨਹੀਂ ਆਪਣੇ ਨੂੰ ਹੱਥ ਲਾਣ ਦਿੰਦੀ ਵੀਰ ਜੀ ਨੂੰ ਤਾਂ। ਇਹੋ ਜੀ ਆ ਇਹ ਭੈੜੀ।
ਆਜਾ ਨਾ ਖਾ ਕੇ ਨਾ।
ਉਹ ਲੱਡੂ
ਖਾ ਕੇ ਰਾਜੀ ਨਹੀਂ ਹੈ। ਇਹ ਜਨਮ ਦਿਨ ਆਪਣੇ ਨੂੰ ਪਤਾ ਨਹੀਂ ਕਿਆ ਕਰੂਗੀ।
ਲੱਕੇ ਇਹਨੂੰ ਤਾਂ ਨਾ
ਕਿਸੇ ਨੂੰ ਮੂੰਹ ਨਹੀਂ ਲਾਣ ਦੇਣਾ ਕੇਕ।
ਇਹਦਾ ਲਾਇਆ ਇਹਨੇ।
ਹੋਰ।
ਇਹਨੂੰ ਤਾਂ ਮਿਰਚ ਵਾਲਾ ਕੇਕ ਲਿਆਉਣਾ ਪੈਣਾ, ਇਹਨੂੰ ਤਾਂ ਖਾਣਾ।
ਹਾਂ ਪੁੱਤ ਜੀ ਤੁਹਾਨੂੰ
ਲਾ ਜੀ ਇੱਧਰ ਰਸਗੁੱਲੇ।
ਉਹ ਰੋਟੀ ਲੈ ਗਿਆ ਰੋਹਿਤ?
ਐ
ਹਾਂਜੀ ਹਾਂਜੀ।
ਹਾਂਜੀ, ਦੇਤੀ ਸੀਗੀ। ਮੈਂ ਕਹਿੰਦੀ ਇਹਦੇ ਵਾਸਤੇ।
ਉਹ ਰੋਹਿਤ ਨੂੰ ਵੀ ਦੇ ਦਿਓ ਕੇਕ ਕੂਕ ਉੱਧਰ।
ਨਿਊਡਲ ਦਾ ਕੇਕ ਬਣਾ ਦੇ।
ਜੀ ਤੁਹਾਨੂੰ ਦੇ ਦੋ ਇੱਕ ਲੈ ਲਓ ਜੈਸਮੀਨ ਦਾ।
ਮੰਮੀ ਨੂੰ ਤਾਂ
ਨਹੀਂ ਨਹੀਂ ਮੈਂ ਨਹੀਂ ਨਹੀਂ ਬਸ।
ਮੰਮੀ ਖਾ ਲਓ, ਹੱਦ ਹੋ ਗਈ।
ਉਸ ਨਹੀਂ ਖਾਂਦੀ ਇਹ ਤਾਂ।
ਕੋ- ਇਹ ਮਿੱਠਾ ਤਾਂ ਮੰਮੀ ਨੇ ਖਾਣਾ ਹੀ। ਮੰਮਾ ਜੀ ਜਾਣਾ।
ਮੈਂ ਦੁੱਧ ਮੰਗਦੀ ਹੈ।
ਮੇਰਾ ਗਿਆ।
ਹਾਂ। ਤੇ ਲਓ ਜੀ, ਫੇਰ ਹੁਣ ਛਕ ਲਈਏ ਆਪਾਂ ਵੀ ਕੇਕ। ਆਓ ਜੀ, ਮਾਲ ਵਾਲੀ ਫੈਮਿਲੀ ਸਾਡੀ ਭਾਈ ਚੱਲੀ, ਸਾਰੇ ਬੈਠ ਗਏ।
ਹੱਸਦੀ ਹੋ ਜਾਂਦੀ ਹੈ।
ਠੀਕ ਹੈ ਜੀ।
ਅੱਜ ਦੋ ਵਜੇ ਆਈ ਆ।
ਅੱਜ ਆਈਓ ਸੱਚੀ ਦੋ ਵਜੇ ਆ ਪੂਰੇ। ਅੱਗੇ ਰੋਜ਼ ਕਹਿੰਦੇ ਮੈਂ ਦੋ ਵਜੇ ਆਉਂਗੀ।
ਚਲੋ ਭਾਈ, ਚੰਗਾ ਚੰਗਾ, ਬਾਏ ਬਾਏ, ਅਸੀਂ ਵੀ ਚੱਲ ਆਪਾਂ ਦੋਵੇਂ ਚੱਲਦੇ ਆ।
ਉਹ ਤੁਸੀਂ ਕਿੱਥੇ ਨੂੰ ਚੱਲੇ? ਲੈ।
ਚੱਲ ਅਸੀਂ ਚੱਲੇ ਵੀ ਚੱਲੀ ਇਹਨਾਂ ਦੇ ਨਾਲ, ਬਾਏ।
ਬੈਠ ਜਾਓ, ਬੈਠ ਜਾਓ, ਠੀਕ ਹੈ ਅੰਦਰ। ਅੱਜ ਪਤਾ ਗੱਲ ਕਿਆ ਹੈ? ਦੀਦੀ, ਦੀਦੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖ ਮੇਰੀ ਗੱਲ ਸੁਣ। ਅੱਜ ਤੂੰ ਦੀਦੀ ਆਈ ਕਿਹਦੇ ਨਾਲ?
ਨਾ।
ਬਸ ਵੇ ਅੱਜ ਕੋਈ ਨਹੀਂ ਨਹੀਂ ਇੱਕ ਇੱਕ ਗੱਲ ਹੋ, ਅੱਜ ਹੁਣ ਕੋਈ ਬਾਈ ਲਿਜਾਣੇ ਵਾਲਾ ਹੈ ਨਹੀਂ, ਨਾ ਅਸੀਂ ਜਾਣ ਦੇਣੀ।
ਮੈਂ ਤੈਨੂੰ ਲੈ ਜਾਣਾ ਨਾਲ।
ਨਾ ਨਾ, ਅੱਜ
ਜਾਊਂਗੀ ਸਾਈਕਲ ਤੇ ਤੇ ਜਾਂ ਤੁਰ ਕੇ, ਅਸੀਂ ਕਿਸੇ ਨੇ ਨਹੀਂ ਛੱਡਣ ਜਾਣਾ।
ਅੱਜ ਰਾਤ ਰੱਖਣੀ ਆ ਦੀਦੀ।
ਅੱਛਾ।
ਹੈਂ?
ਉਹਨਾਂ ਨਾਲੇ ਲੰਘ ਜਾਂਦੀ।
ਮੈਂ ਸੌਰੇ ਲਿਆਉਂਦੇ ਆ, ਕੋਈ ਗੱਲ ਨਹੀਂ, ਹੋਰ ਕਿਆ।
ਵੈਸੇ ਦੀਦੀ ਦਿਲ ਚ ਕਹਿੰਦੀ ਹੋਣੀ ਆ ਮੈਂ ਮਾਲਾ ਵਾਲੇ ਨੇ ਚੱਲ ਜਾਂਦੀ, ਮਾੜਾ ਨਹੀਂ।
ਆਪਾਂ ਨਹੀਂ ਲੈਣੇ ਬੋਲੇ।
ਹਾਂ, ਨਹੀਂ ਗੱਲ ਪੱਕੀ ਆ ਦੀਦੀ, ਗੱਲ ਪੱਕੀ ਆ। ਦੀਦੀ ਸੋਚਦੀ ਤਾਂ ਹੋਣੀ ਵੀ ਮੈਂ ਘਰ ਜਾਵਾਂ ਜਲਦੀ।
ਹੋਰ ਕਿਆ, ਮੀਂਹ ਆ ਗਿਆ।
ਹਾਂ, ਮੀਂਹ ਆ ਗਿਆ, ਤੈਨੂੰ ਕੱਲੀ ਨੂੰ ਪੈਂਦਾ ਮੀਂਹ, ਦੱਸ ਹੱਦ ਹੋ ਗਈ। ਹਾਂ।
ਹੋਰ ਛੁੱਟੀਆਂ ਹੋ ਜਾਵੇ।
ਕਿੰਨੀਆਂ ਹੋਰ ਹੋ ਜਵੇ?
ਹੋਰ ਛੁੱਟੀਆਂ ਹੋ ਹੋਰ ਹੋ ਜਵੇ।
ਹਜੇ ਰੱਜੀ ਨੂੰ ਸੱਤ ਅੱਠ ਛੁੱਟੀਆਂ ਹੋ ਗਈਆਂ।
ਕੱਲ ਸਵਾਦ ਆ ਦੇ ਇੱਕ ਪਾਸੇ।
ਬਾਈ ਨਿਆਣਿਆਂ ਨੂੰ ਨਿਆਣਿਆਂ ਨੂੰ ਮੌਜਾਂ ਲੱਗੀਆਂ ਪਈਆਂ ਏ।
ਆਪਣੇ ਆਪਣੇ ਘਰ ਦੀ ਟੈਨਸ਼ਨ ਹੁੰਦੀ।
ਆ ਕੇ ਲਾਏ ਸਿਰ ਨੂੰ।
ਛੁੱਟੀਆਂ ਵਧੀ ਜਾਂਦੀਆਂ।
ਚੱਪਲ ਪਾ ਲਓ, ਚੱਪਲ ਪਾ ਲੈ।
ਉਹ ਤੇਰੀਆਂ ਚੱਪਲਾਂ ਕਿੱਥੇ ਆ ਓਏ?
ਚਲੋ ਚੱਲੀਏ।
ਅਸੀਂ ਨੰਗੇ ਪੈਰੇ ਆ ਗਏ।
ਛੁੱਟੀ ਹੋਏਗੇ, ਛੁੱਟੀ ਹੋ ਜੇ ਹੋਏਗੇ।
ਹਾਂ, ਚਲੋ ਹੁਣ ਅੰਦਰ ਨੂੰ ਮੀਂਹ ਆ ਗਿਆ। ਕਿਆ ਹੋਇਆ?
ਗਾੜੀ ਕਹਿੰਦਾ ਜਾ ਤੇਰੀਆਂ ਬੂਈਆਂ ਆਈਆਂ।
ਵਾਹ, ਬੁਈਆਂ ਆਈਆਂ ਮਿਲਣ ਨੂੰ ਮਿਲ।
ਹਾਂ ਬਸ ਹਾਂ, ਆਹੀ ਚੀਜ਼ ਆ, ਹੁਣ ਬੂਈਆਂ ਨੇ ਐ ਟਪਾਈ ਜਾਣਾ ਬਾਹਰ ਮੈਂ ਇਹਨੇ ਸਾਡੇ ਕੋਲ ਇਹਨੇ ਸਾਡੇ ਕੋਲ ਟਿਕਣਾ ਨਹੀਂ ਹੋਰ।
ਉਹ ਤੂੰ ਵੀ ਕਹੀ ਜਾ ਕਰੀ ਆਏ।
ਹਾਂ, ਬੂਈਆਂ ਨੂੰ ਤਾਂ ਦਸ ਪੰਦਰਾਂ ਮਿੰਟ ਦਾ ਚੌ ਜਿਹਾ ਹੁੰਦਾ ਹੈਂ। ਆਹੋ, ਮੁੜ ਕੇ ਅਸੀਂ ਤੰਗ ਹੋਈ ਜਾਈਏ। ਮੁ- ਇਹ ਕਹੀ ਜਾਂਦਾ ਵੀ ਮੈਨੂੰ ਬੂਈਆਂ ਮੰਗਣੀ ਟਪਾਓ।
ਅਗਲਾ।
ਵੀ ਦਿੰਦਾ ਫਿਰ ਉਹ ਆਪੇ ਕਰੀ ਜਾਂਦਾ, ਉੱਪਰ ਟੱਪੀ ਜਾਂਦਾ ਆਪੇ।
ਤਾਂ ਹੀ ਛਾਲਾਂ ਮਾਰੀ ਜਾਂਦਾ ਉਹ।
ਤਾਂ ਹੀ ਮਾਰੀ ਜਾਂਦਾ ਛਾਲਾਂ ਫਿਰ।
ਹੋਰ ਕਿਆ,
ਦੇਖ ਲੈ,
ਲੱਡੂ ਜਿਹਾ।
ਉਹ ਸੁੱਤੇ ਮੈਨੂੰ ਕਹੀ ਮੈਂ ਮੇਰਾ ਬੀਜੀ ਮੇਰੇ ਆਪ ਅੱਖਾਂ ਐ ਜਦੇ ਖੋਲ ਕਰੇ ਦੇਖੇ ਨਾ ਮੈਨੂੰ ਬੀਜੀ ਕਹਿੰਦੀ, ਤੈਨੂੰ ਪਤਾ ਮੈਨੂੰ ਬੀਜੀ ਕਹਿੰਦੀ ਹੈ।
ਹਾਂ ਹਾਂ, ਲੈ ਹੋਰ ਪਛਾਣ।
ਹਾਂ, ਉਹ ਕਹਿੰਦਾ ਮੇਰਾ ਬੀਜੀ ਜਦ ਦੇਖ ਲੈ।
ਨੂਰ।
ਹਾਂ, ਆ ਜਦੇ ਆ ਲੈ ਕੇ ਰੱਖੋ ਕੋਲ ਆ ਮੇਰਾ ਬੀਜੀ ਮੈਨੂੰ ਕਹਿੰਦੀ ਆ।
ਹਾਂ ਹਾਂ,
ਉਹ ਇਹਨੇ ਇੰਨੀ ਪਛਾਣ ਦੇ ਆਹ ਕਿਹਦਾ ਬੀਜੀ ਹੈ?
ਮੀਂਹ ਦੇਖ ਲੈ ਵੀ ਮੀਂਹ ਪੈਂਦਾ। ਮੀਂਹ ਪੈਂਦਾ।
ਮੈਂ ਕਿਹਦਾ ਬੀਜੀ ਹੈ?
ਪਛਾਣ ਪੂਰੀ ਆ ਇਹਨੂੰ।
ਮੈਂ ਨੂਰ ਨੂੰ ਹਾਕਾ ਮਾਰਾਂ, ਮੈਂ ਕਿਹਾ ਮੇਰਾ ਲੱਡੂ, ਮੇਰਾ ਲੱਡੂ।
ਆ ਮੀਂਹ ਦੇਖ ਲਾ ਫਿਰ ਵੀ ਮੀਂਹ ਮੀਂਹ ਪੈਂਦਾ, ਮੀਂਹ ਕਹਿੰਦਾ ਮੀਂਹ ਪੈਂਦਾ।
ਆਪ ਮੈਨੂੰ ਦੇਖਿਆ ਵੀ ਮੈਨੂੰ ਬੁਲਾਉਂਦੀ ਮੇਰਾ ਲੱਡੂ।
ਹਾਂ, ਨੂਰੂ
ਬੀਜੀ ਕਿਹਦਾ?
ਉਹ ਕੱਲ ਨੂੰ ਪਾਉ ਪੜਨਾ।
ਨੂਰੂ, ਓ ਨੂਰੇ,
ਐ ਦੇਖਦਾ ਨਾਲੇ।
ਹਾਂ।
ਨੂਰੇ ਪੁੱਤ, ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਅੱਜ।
ਇਹ ਮੈਂ ਦੇ ਜਾਵਾਂ।
ਕਈ ਵਾਰੀ ਅੜ ਵੀ ਜਾਂਦੀ ਤਤਰੀ ਤਾ ਤਾ ਯਾਰ।
ਆ ਚੁੰਡੀ ਦੇਖ ਲੈ ਕਿਆ ਕਰਿਆ, ਆ ਲੈ ਆ ਲੈ।
ਹੋਲੀ ਅੱਜ ਸੋਹਣੀਆਂ ਲੱਗਦੀਆਂ ਨੇ ਚੁੰਡੀਆਂ ਇਹਦੀਆਂ।
ਖੋਲਦੀ ਉਹਨੇ।
ਕੱਢ ਲਿਆ ਵਿੱਚ
ਵਿੱਚ ਦੇ ਦਾ ਜਦੇ ਕੱਢ ਲੈਂਦੀ, ਗੂਠੇ ਤੇ ਗੂਠੇ ਗੂਠੇ ਨੇ ਚੁੰਡੀਆਂ ਕੱਢਣੇ ਰੱਖੇ ਵੇ, ਜਦੇ ਬਣਾ ਲੈਂਦੀ ਵਿੱਚ,
ਐ ਕਰਕੇ ਆਪ ਬਦਲ ਲੈਂਦੀ ਬਸ। ਚਾਰ ਜਦੇ ਚੁੰਡੀ ਬਾਹਰ।
ਦੋ ਮਿੰਟ ਚ ਚੁੰਡੀ ਬਾਹਰ।
ਚੱਲ ਫੁੱਲ ਬਣ ਗਿਆ ਹੁਣ।
ਚਲ
ਚਲੋ
ਚਲੋ ਭਾਈ, ਚਲੋ ਚਲੋ
ਚਲੋ ਭਾਈ, ਤੂੰ ਹੱਥ ਕੱਢ ਦੇ ਮੂੰਹ ਚੋਂ ਵੀ ਬਿੰਦੀਏ ਜੀ ਇਹ।
ਚਲੋ, ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਭਾਈ।
ਚਾਹ ਚੂ ਪੀਓ ਭਾਈ ਬੈਠ ਕੇ।
ਪ੍ਰੋਗਰਾਮ ਵਧੀਆ ਹੋ ਗਿਆ, ਹੁਣ ਚਾਹ ਬਣਾਈਏ, ਚਾਹ ਪੀਏ ਘੁੱਟ ਘੁੱਟ।
ਹਾਂ, ਕੜੀ ਜੀ।
ਚਾਹ ਤਾਂ ਬਣਾਈ।